ਮੈਂ ਕਿਹੜੀ ਬੋਲੀ ਪਾਵਾਂ?
ਤੁਸੀਂ ਬਣਾ।
ਮੈਂ ਕਿਹੜੀ ਬੋਲੀ ਪਾਵਾਂ?
ਸੋਚੋ ਕੋਈ ਸਭ ਤੋਂ
ਨਵੀਂ ਨਵੀਂ ਲਓ ਜੀ, ਲਾਂਚ ਕਰੋ।
ਮੈਂ ਕਹਿੰਦੀ
ਨਹੀਂ ਨਹੀਂ, ਇਹ ਕਣਕ ਲੈਣਾ ਹੈ, ਲੈਣ ਚ ਕਣਕ ਲੈਣਾ, ਆਧਾਰ ਕਾਰਡ ਦੇ ਕੇ ਇਹ ਕਣਕ ਲੈਣਾ ਹੈ। ਹਾਂ, ਸਰਕਾਰ ਨੂੰ ਰਿਕਾਰਡਿੰਗ ਭੇਜਾਂਗੇ ਤੈਨੂੰ।
ਮਾਵਾਂ ਨੂੰ ਪਤਾ ਨਹੀਂ ਕਿਵੇਂ ਜੀ ਹੁੰਦਾ, ਕੋਈ ਔਲਾਦ ਵਾਲੀ ਹੈਗੀ ਆ ਕੀ? ਸੋਚੋ ਬੋਲੀ। ਬੱਚਿਆਂ ਤਾਂ ਬਹੁਤ।
ਨੂੰ ਕਹਿੰਦਾ ਹੁੰਦਾ ਬਹਾਲੀਏ, ਤੂੰ ਐ ਨਹੀਂ ਕਰਦਾ, ਐ ਨਹੀਂ, ਤੂੰ ਬਹਾਲੀਆ ਕਹਿੰਦਾ ਹੁੰਦਾ। ਪਰ ਚੱਲ ਤੈਨੂੰ ਅੱਜ ਪਾਰਟੀ ਕਰਾਂਗੇ। ਕਾਹਦੀ ਪਾਰਟੀ? ਤੇਰੇ ਭਾਣਜੇ ਦਾ ਵਿਆਹ ਕਰ ਲਿਆ। ਫਿਰ ਤੂੰ ਮੇਰਾ ਵਿਆਹ ਕਰਦਾ ਕਰਦਾ ਮੇਰਾ ਮੇਰਾ ਗਰਕ ਕਰਤਾ।
ਲਓ ਜੀ ਦੋਸਤੋ, ਅੱਜ ਮਾਮਾ ਕਾਫੀ ਦਿਨਾਂ ਬਾਅਦ ਉਹ ਮਿਲਿਆਗਾ ਤੇ ਹਨਾ ਤੁਸੀਂ ਦੇਖਦੇ ਸੀ ਮਾਮਾ ਨਹੀਂ ਯਾਰ ਕਾਫੀ ਟਾਈਮ ਚਾਰ ਪੰਜ ਵੀਡੀਓ ਦੇ ਵਿੱਚ ਆਇਆ ਨਹੀਂਗਾ। ਸੋ ਮਾਮੇ ਦਾ ਥੋੜਾ ਕੰਮ ਕਾਰਾਂ ਦੇ ਵਿੱਚ ਥੋੜਾ ਬਿਜ਼ੀ ਸੀਗਾ, ਸੋ ਇਸ ਕਰਕੇ ਮਾਮੇ ਕੋਲੋਂ ਆਇਆ ਨਹੀਂ ਗਿਆ ਸੀਗਾ। ਮਾਮਾ ਥੋੜਾ ਕਿਤੇ ਚਲੇ ਗਏ ਸੀਗੇ ਤੇ ਹੁਣ ਰੈਗੂਲਰ ਆਪਣੀ ਸੀਰੀਜ਼ ਵਿੱਚ ਮਾਮਾ ਜੀ ਫਿਰ ਤੋਂ ਆਉਣਗੇ ਤੇ ਫਿਰ ਉਵੇਂ ਹੀ ਹਾਸਾ ਡੱਠ ਚੱਲਦਾ ਰਹੂਗਾ ਆਪਣਾ, ਠੀਕ ਹੈ। ਤੇ ਉਧਰੋਂ ਬਾਬਾ ਪ੍ਰੋਡਕਸ਼ਨ ਵੀ ਚੱਲ ਰਿਹਾ, ਉਧਰੋਂ ਰੀਲਾਂ ਦੇਖ ਰਹੇ ਨੇ ਚੌਵੀ ਘੰਟੇ ਸਾਡੇ ਕੈਮਰਾਮੈਨ ਜੀ, ਇਹ ਵੀ ਰੀਲਾਂ ਦੇਖਦੇ। ਸਾਡੇ ਬਹਾਲ ਸਰ ਜੀ, ਸਾਡੇ ਸੀਨੀਅਰ ਆਰਟਿਸਟ ਨੇ ਸਾਡੇ, ਜਿਨ੍ਹਾਂ ਕੋਲੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਤੇ ਲਵਪ੍ਰੀਤ ਭੈਣ ਬੈਠੀ ਆ ਤੇ ਉਧਰੋਂ ਸਰਹੰਦ ਵਾਲੀ ਮਾਤਾ ਜੀ ਡਿਸਕਸ ਚੱਲ ਰਿਹਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਨਾ ਉੱਥੇ ਜਾਣਾਗਾ, ਡੇਰੇ ਜਾਣਾਗਾ, ਉੱਥੇ ਰੋਟੀ ਪਾਣੀ ਮਤਲਬ ਉੱਥੇ ਬੁਲਾਇਆ ਗਾ ਸਾਨੂੰ ਸਪੈਸ਼ਲੀ, ਦੇਖਦੇ ਹਾਂ ਹਨਾ ਜੀ।
ਲਹਿਰੇ ਚ ਹੀ ਲੰਘ ਜੂਗੀ।
ਮੈਨੂੰ ਥੋੜੀ ਪਤਾ ਸੀ ਮਾਂ, ਮੈਨੂੰ ਥੋੜੀ ਪਤਾ ਸੀ ਇਹ ਗੱਲ ਦਾ।
ਤੈਨੂੰ ਉਸ ਟਾਈਮ ਮੈਂ ਪੁੱਛਿਆ ਸੀ, ਠੀਕ ਹੈ, ਜਦੋਂ ਦਰਸ਼ਨ ਮੈਨੂੰ ਫੋਨ ਕਰਦਾ ਸੀ ਵੀ ਦੱਸ ਲੈ ਜਾਣਾ ਕਿ
ਬਬਲੂ ਦੀ ਸਾਰੀ ਗਲਤੀ ਹੈ ਜੀ, ਕੁੱਤੇ ਦਾ ਹੱਡ ਹੈ ਬਬਲੂ।
ਮੇਰੀ ਗਲਤੀ? ਤੂੰ ਮੇਰੇ ਕੋਲ ਚੜ ਕੇ ਆਇਆ ਨਾ।
ਬਬਲੂ ਸਾਡਾ ਗੱਲ ਨਹੀਂ।
ਮੇਰੀ
ਕੋਈ ਗੱਲ ਨਹੀਂ, ਸੀਨ ਲਾਓ ਬਈ, ਦਿਮਾਗ ਖਰਾਬ ਨਾ ਕਰੋ। ਮੈਂ ਲਾਪਰੀ ਨੂੰ ਜਾ ਕੇ ਦੱਸ ਦਾਣਾ, ਐ ਥੋੜੀ ਹੁੰਦਾ ਵੀ ਸੀਨ ਕਰੋ ਆਪਣਾ, ਚੌੜਾ ਨੇ ਤੁਹਾਡੇ ਤੇ।
ਨਹੀਂ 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 ਬਾਈ।
ਬਬਲੂ ਬਣਾ।
ਪਾਗਲ ਥੋੜੀ ਹੋ ਤੁਸੀਂ ਤਾਂ ਨਿੱਤ ਘਰ ਜਾਂਦੇ ਹੋ।
ਏ ਨਿੱਤ।
ਫਿਰ ਤੁਸੀਂ ਵਗ ਜਾਇਆ ਕਰੋ, ਪੈਸੇ ਘੱਟ ਖਾ ਲਓ, ਕਿਉਂ ਵੀ?
ਦੂਰ ਆਣਾ ਪਿੰਡ ਦੂਰ ਹੈ।
ਹਾਂ, ਸਾਡਾ ਵੀ ਦੂਰ ਹੈ ਬਾਈ, ਸਾਡਾ ਵੀ ਦੂਰ।
ਬਬਲੂ, ਹੁਣ ਤੈਂ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ?
ਚ ਜਾਊਂਗਾ ਬਾਈ, ਜਾਊਂਗਾ।
ਚੱਲ ਸੀਨ ਲਾ ਲਾ ਬਈ।
ਤਿੰਨੇ ਚੱਲਾਂਗੇ।
ਮੈਂ ਲਾਪਰੀ ਨੂੰ ਸੀਨ ਨਹੀਂ ਕਰਦੇ, ਉਹ ਖੜਾ ਬਲੌਗ ਬਣਾਉਂਦੇ।
ਆ ਜਾ ਚਾਚੀ, ਆ ਜਾ। ਬਬਲੂ, ਚਾਚੀ ਆ ਰਹੀ ਹੈ।
ਨਾ ਯਾਰ।
ਰੋਣ ਮੈਂ ਕਹਿੰਦਾ।
ਆ ਜਾ ਬਬਲੂ।
ਆ ਗਈ
ਚਾਚੀ ਆ ਰਹੀ ਹੈ।
ਚਾਚੀ।
ਆ ਜਾ ਚਾਚੀ। ਦੇਖ ਲੈ ਵਿਚਾਰਾ ਹੁਣ ਤਾਂ ਘਰੇ ਹੁੰਦਾ, ਹਾਂ, ਖੇਤ ਵੀ ਨੀ ਗੇੜਾ ਮਾਰਨ ਜਾਂਦਾ ਹੈਗਾ। ਬਬਲੂ, ਬਬਲੂ, ਚਾਚੀ ਆ ਰਹੀ ਹੈ।
ਦੀ ਆਵਾਜ਼ ਹੈ।
ਸਾਰਿਆਂ ਨੇ ਚੈਨਲ ਚਲਾ ਦੇ, ਮੇਰਾ ਤੇ ਮਿੱਠੂ ਦਾ ਚੈਨਲ ਚਲਾ।
ਲਾਕਡਾਊਨ ਤੋਂ ਤੇਰਾ ਵੀ ਚਲਾ
ਚੱਲ ਤੁਸੀਂ ਆਜੋ ਆਂਟੀ, ਉਧਰੋਂ ਆਓ।
ਚਲਾ ਦਾਂਗੇ ਲਾਕਡਾਊਨ।
A few moments later.
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਮਾਮਾ ਬੜੇ ਦਿਨਾਂ ਬਾਅਦ ਸਾਨੂੰ ਮਾਮਾ ਦਿਖਾਈ ਦਿੱਤਾਗਾ, ਕਿਉਂਕਿ ਮਾਮਾ ਥੋੜਾ ਬਸਾਤੀ ਡੱਡੂ ਹੈ, ਇਹ ਥੋੜਾ ਦਿਖਦਾ ਘੱਟ ਹੀ ਆ ਇਹ, ਤਾਂ ਕਰਕੇ ਕਦੇ ਕਦੇ ਇਹ ਗਾਇਬ ਹੋ ਜਾਂਦਾ। ਕਿੱਧਰ
ਜੀਰੀ ਲਾਉਣ ਲੱਗ ਸੀ, ਮੱਕੀ ਦਾ ਚਾਰ ਪਾਉਣ ਲੱਗ ਸੀਗਾ।
ਮੱਕੀ ਦਾ ਚਾਰ ਪਾਉਣਾ। ਜੇ ਮਾਮੇ ਕੋਲ ਮੱਕੀ ਦਾ ਚਾਰ ਲੈਣਾ, ਤੁਸੀਂ ਲੈ ਵੀ ਸਕਦੇ ਹੋ, ਵੇਚਦੇ ਨੇ।
ਸਾਢੇ ਤਿੰਨ ਸੌ ਰੁਪਏ ਇੱਕ ਕੁਆਂਟਲ।
ਸਾਢੇ ਤਿੰਨ ਸੌ ਰੁਪਏ ਕੁਆਂਟਲ, ਬਹੁਤ ਸਸਤੇ ਰੇਟ ਦਾ, ਮਤਲਬ ਹੋਲਸੇਲ ਤੋਂ ਵੀ ਸਸਤਾ ਹੈ ਨਾ ਰੇਟ।
ਬਹੁਤ, ਬਹੁਤ, ਬਹੁਤ।
ਐਂ ਗੱਲ ਲਓ ਵੀ।
ਇਹ ਪਹਿਲਾਂ ਚੋਰੀਆਂ ਵੀ ਕਰਦੇ ਰਹੇ ਨੇ ਬਾਈ।
ਅੱਛਾ, ਚੋਰੀਆਂ ਬਾਈ।
ਚੋਰੀ ਨਾਲ ਰਾਤ ਨੂੰ ਜਿਹਨਾਂ ਨੇ ਮੱਕੀ ਬੀਜੀ ਹੈ, ਚੋਰੀ ਕਰਕੇ ਮੱਕੀ ਰਾਤੋਂ ਰਾਤ ਉਹਦੇ ਘਰੇ ਢੋਲਣੀ ਬੰਦ ਕਰੋ ਜੀ ਇਹਨੂੰ ਪਹਿਲਾਂ ਡਿਟੇਲ ਚ ਆਓ। ਚੋਰੀ ਕਰਕੇ ਆਪਦੇ ਘਰੇ ਢੋਲਣੀ, ਫਿਰ ਤੜਕੇ ਨੂੰ ਟੋਕਾ ਕਰਕੇ ਉਹਦੇ ਤੋਂ ਕਿਹੜਾ ਉਹ ਹੁੰਦਾ ਵੀ ਨਿਸ਼ਾਨ ਹੁੰਦਾ ਕੋਈ, ਮੋਹਰ ਹੁੰਦਾ, ਮੋਹਰ ਲੱਗੀ ਹੁੰਦੀ ਹੈ, ਟੋਕਾ ਕਰਕੇ ਰਾਤੇ ਰਾਤ ਹੀ ਫਿਰ ਸੀਲ ਕਰਦੇ ਨੇ।
ਇਹ ਤੂੜੀ ਤੇ ਕਹਿੰਦੇ ਲੋਨ ਵੀ ਦਿੰਦੇ, ਤੂੜੀ ਤੇ ਲੋਨ।
Right sir.
ਤੂੜੀ ਤੇ ਲੋਨ ਵੀ ਦਿੰਦੇ ਨੇ।
ਤੂੜੀ ਤੇ ਲੋਨ ਦਿੰਦੇ ਨੇ, ਰੇੜਿਆਂ ਦੇ ਟਾਇਰ ਖੋਲ ਕੇ ਰਾਤ ਨੂੰ ਇਹ ਵੀ ਵੇਚਦੇ ਨੇ। ਕੰਮ ਬਹੁਤ ਕਰਦੇ ਨੇ।
ਕੰਮ ਬਹੁਤ ਤਕੜਾ ਚੱਲਦਾ।
ਜਿਹੜੇ ਆਪਣੇ ਨਹਿਰਾਂ ਦੇ ਪੁਲ ਹੁੰਦੇ ਨਾਲ ਦਾ ਲੋਹਾ ਲੱਗਿਆ ਹੁੰਦਾ, ਉਹ ਜਿੰਨੇ ਵੀ ਥਾਂ ਤੇ ਵੱਢਿਆ ਹੋਇਆ ਇਹਨਾਂ ਦੇ ਘਰੋਂ ਮਿਲੂਗਾ।
ਹਾਂ, ਹਾਂ। ਹਾਂ। ਓਕੇ ਓਕੇ ਓਕੇ
ਇਹਨਾਂ ਨੇ ਤਾਂ ਬਾਈ ਬਿਲਡਿੰਗ ਖੜੀ ਕਰਕੇ ਲੋਹੇ ਦੀ।
ਉਹ ਰੇਲਵੇ ਵਾਲਾ ਨਾ ਕਰੂਗੇ।
ਅੱਛਾ।
ਨਾਲੇ ਹੁੰਦਾ ਸੀ ਤੂੰ।
ਹਾਂ।
ਨਾਲੇ ਹੁੰਦਾ ਸੀ ਤੂੰ।
ਬਾਬਾ ਨਾਲੇ ਤੇ ਹੁੰਦਾ ਜੀ।
ਸਲਾਹ ਇਸੇ ਦੀ ਜੀ ਬਾਈ।
ਇਹਨੇ ਜਿਹੜੀ ਗੱਲ ਦੱਸਤੀ, ਇਹ ਬਹੁਤ ਗਲਤ ਦੱਸਤੀ। ਇਹਦੇ ਖਾਤਰ ਤੈਨੂੰ ਮੈਂ ਡੇਢ ਕਰੋੜ ਰੁਪਏ ਦਿੱਤੇ ਸੀ ਵੀ ਇਹਦੀ ਜ਼ਬਾਨ ਬੰਦ ਰੱਖੀ।
ਜ਼ਬਾਨ ਬੰਦ।
ਡੇਢ ਕਰੋੜ ਰੁਪਇਆ ਵਿਆਜ ਲੱਗ ਕੇ ਢਾਈ ਕਰੋੜ ਹੋ ਗਿਆ, ਮੈਨੂੰ ਵਾਪਸ ਕਰ ਦੇ।
ਜੇ ਡੇਢ ਕਰੋੜ
ਵਾਪਸ ਕਰ।
ਜੇ ਡੇਢ ਕਰੋੜ ਦਿੱਤਾ ਹੁੰਦਾ ਤਾਂ ਕਰਨ ਦੀ ਕੀ ਲੋੜ ਸੀ?
ਕੰਮ ਖਤ-
ਇਹ ਕੰਮ ਕਰਨ ਦੀ ਕੀ ਲੋੜ ਸੀ?
ਲੈ, ਜੱਦੀ ਪੈਸੇ ਥੋੜੀ ਛੱਡ, ਜੱਦੀ ਪੈਸੇ ਥੋੜੀ ਛੱਡ ਜਾਂਦੇ ਨੇ।
ਮੈਂ ਪੁਰਾਣਾ ਜੋਰਾ ਬਾਬੂ ਮੇਰਾ ਉਹ ਆ ਪੂਰਾ ਉਹ ਰੱਖਿਆ ਪੀਏ ਰੱਖਿਆ ਬਾਬੂ, ਬਾਬੂ ਸਲਾਹ ਦਿੰਦਾ ਮੈਨੂੰ।
ਹੈ ਬਾਬੂ?
ਕੋਈ ਉਹ ਕੁਛ ਲੈ।
ਬਾਬੂ ਸਲਾਹ ਰੱਖਿਆ ਹੋਇਆ, ਠੀਕ ਹੈ। ਸਾਡੇ
ਬਹਾਲ ਜੀ ਕੀ ਕਰਦੇ ਸੀਗੇ ਬਹਾਲ ਜੀ?
ਇਹ ਰਾਖੀ ਰੱਖਣ ਦੇ ਸੀਗੇ।
ਓਕੇ।
ਇਹ ਰਾਖੀ ਰੱਖਣ ਦੇ, ਇਹ ਜਦੋਂ ਕੋਈ ਪੁਲਿਸ ਆ ਜਾਣੀ ਉਹਦਾ ਡਰ ਐ ਲਾ ਦਿੰਦਾ ਨਹੀਂ।
ਉਹਨਾਂ ਨੂੰ ਗੱਲਾਂ ਚਲਾਉਣਾ ਸੀਗਾ। ਇਹ ਗੱਲਾਂ ਚਲਾਉਣਾ ਸੀ।
ਐ ਕਰਨ ਲੱਗ ਜਾਂਦੇ ਸੀਗੇ।
ਇਹ ਗੱਲਾਂ ਚਲਾਉਂਦੇ ਸੀ ਕਹਿੰਦੇ ਉਹਨਾਂ ਨੂੰ।
ਇਹ ਪੁਲਿਸ ਵਾਲੇ ਗੱਲਾਂ ਚਲਾ ਲੈਂਦੇ। ਇਹ ਕਹਿੰਦੇ ਯਾਰ ਦੇਖੀ ਮੈਂ ਕਲਾਕਾਰ ਆ।
ਆ ਪਿਆ।
ਐ ਦਿਖਾ ਕੇ ਉਹ ਬੱਸ ਚ ਆ ਜਾਂਦੇ, ਖੜ ਜਾਂਦੇ ਮੈਂ ਸੀ ਪਿਆ।
ਇਹਨੂੰ ਬਾਬਾ ਕੰਮ ਕਰ ਦਿੰਦਾ।
ਇਹ ਖੜ ਜਾਓ ਮੈਂ ਤੇ ਮੈਂ ਗੱਗੂ ਗੱਲਾਂ ਨਾਲ ਫੋਟੋ ਦਿਖਾਣਾ, ਇੱਕ ਮਿੰਟ ਖੜੋ।
ਉਹਨੇ ਚ ਬਸ ਕੰਮ ਟਾਲ ਦੇ।
ਤੇ ਫਿਰ ਉਸ ਤੋਂ ਬਾਅਦ ਫੋਟੋ ਦਿਖਾ ਕੇ ਉਹਨੂੰ ਥੋੜਾ ਜਿਹਾ ਫਿਰ ਬਿਜੀ।
ਉਹਨੇ ਚਿਰ ਚ ਬੰਦਾ ਬਿਜ਼ੀ। ਬਿਜ਼ੀ।
ਇਹਨਾਂ ਨੂੰ ਇਹ ਵੀ ਫੋਟੋ ਲਾ ਕੇ ਜਾਂਦੇ ਸੀਗੇ ਤੇ ਇਹ ਕਹਿੰਦੇ ਪਿੱਛੇ ਲਈ ਜਿਹੜੀ ਐਂਟੀ ਆਈ ਵੀ।
ਆਪਾਂ ਤਾਂ ਬਹੁਤ ਪੁਰਾਣੇ।
ਓਏ, ਆ ਕੀ ਬੋਲਿਆ ਤੂੰ?
ਇਹ ਪੁਲਿਸ ਵਾਲੇ ਨਾਲ ਲੜੀ ਹੁੰਦੀ ਸੀ ਬਾਈ।
ਅੱਛਾ ਅੱਛਾ, ਨਾਲ ਅੱਛਾ।
ਬਹੁਤ।
ਉਹ ਉਸ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤੇ ਸਾਡੇ ਰੀਲਾਂ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਤੇ ਅੱਜ ਸਾਨੂੰ ਇੱਕ ਨਵੀਂ ਜਾਣਕਾਰੀ ਹੋਰ ਪਤਾ ਲੱਗਿਆ ਸੀ ਕਿ ਸਾਡਾ ਬਾਬਾ ਬਾਈ ਵੀ ਗਾਣਾ ਗਾਉਂਦਾ, ਬਹੁਤ ਸੋਹਣਾ ਗਾਣਾ ਗਾਉਂਦਾ ਤੇ ਤੁਹਾਡੇ ਨਾਲ ਅੱਜ ਸਾਂਝਾ ਕਰੂਗਾ ਆਪਦਾ ਗਾਣਾ ਲਿਖਿਆ ਹੋਇਆ। ਇਹਨਾਂ ਦਾ ਗਾਣਾ ਗਾ, ਬਹੁਤ ਸੋਹਣਾ ਗਾਣਾ ਲਿਖਿਆ ਹੋਇਆ। ਲੈ ਬਾਬੇ ਬਾਈ, ਸੁਣਾ।
ਅੱਧਾ ਮੇਰਾ ਲਿਖਿਆ, ਅੱਧਾ ਕਿਸੇ ਦਾ ਹੋਰ ਲਿਖਿਆ ਹੋਇਆ।
ਅੱਛਾ, ਮਤਲਬ ਦੋ ਵਾਰ ਲਿਖਿਆ ਗਾਣਾ।
ਸੁਣਾ ਸੁਣਾ।
ਹੂੰ।
ਅੰਬਰਾਂ ਚੋਂ ਕੋਈ ਪਰੀ ਭੇਜ ਦੇ, ਹਾਏ ਅੰਬਰਾਂ ਚੋਂ ਕੋਈ ਪਰੀ ਭੇਜ ਦੇ ਰੱਬਾ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ ਬੇਬੇ ਮੇਰਾ ਵਿਆਹ ਕਰਵਾਉਣ।
ਜ਼ੇਰ ਫਿਟੇ ਨੂੰ।
ਬਦਲ ਗਿਆ। ਗੱਲ ਕੋਈ ਕੀ ਮੂੰਹ ਤੇ ਕਰੋ ਗੱਲ, ਕੀ ਗੱਲ ਹੋਈ?
ਜਵਾਕ ਦੇ ਕੱਚੀ ਓਏ ਜਵਾਕ ਨੂੰ ਛੋਟੇ ਹੁੰਦੇ ਨੂੰ ਮੈਂ ਕੱਚੀ ਤੇ ਜੱਸੀ ਦੇ ਸਾਡੇ ਕੱਢ ਕੇ ਪਾਣੀ ਮੰਗਾਓ ਕਿੰਨਾ ਮਰਜ਼ੀ ਲੈ ਤੂੰ ਮੈਂ ਫੜ ਕੇ
ਗੇੜੇ ਮਰਵਾਈ ਜਾਂਦਾ ਹੈ। ਚੱਲ ਨਹੀਂ।
ਕਹਿੰਦਾ ਦੁੱਧ ਤੋਂ ਜੇ ਦੁੱਧ ਖੱਟਾ ਹੋ ਜਾਂਦੀ ਬਣਾ ਲਓ ਲੱਸੀ, ਜੇ ਨਾ ਪੀਤੀ ਤਾਂ ਬੈਠੇ ਜੱਸੀ।
ਪਹਿਲੀ ਨਹੀਂ ਚੜ੍ਹੀ।
ਦੁੱਧ ਖੱਟਾ ਹੋ ਗਿਆ ਤਾਂ ਬਣਾਓ ਲੱਸੀ।
ਲੱਸੀ ਆ ਬੈਠੇ ਜੱਸੀ।
ਜੱਸੀ।
ਬਾਈ ਮੈਂ ਨਹੀਂ ਲਿਆਉਂਦੀ ਹੈਗੀ ਬਾਲੂ, ਦੋ ਮਾਰੂ ਮੈਂ ਕੰਨ ਤੇ।
ਦੋ ਮਾਰੂ ਮੈਂ ਕੰਨ ਤੇ, ਦੋ ਮਾਰੂ ਮੈਂ ਕੰਨ ਤੇ ਵੀ ਮੈਂ ਪਾਣੀ।
ਆਹ ਦੇਖ ਲਓ ਬਾਈ। ਆਹ ਦੇਖ ਲਓ ਬਾਈ, ਪਾਣੀ ਵੀ ਬੁਲਾ ਸਕਦੀ, ਕੀ ਕਰੂ ਆਪਦੇ ਘਰ?
ਦੋ ਗਲਾਸ ਲਿਆਂਦੇ ਤੀ।
ਫਿਰ ਕਿੱਥੇ ਦੇਖਦਾ ਰਹੇ ਕਿਹੜਾ ਪੀ ਗਿਆ?
ਪੀ ਗਿਆ।
ਤੈਨੂੰ ਦਿਖਾ ਕਿੱਥੇ ਪੀ ਗਿਆ।
ਉਹ ਪਿਆ ਖਾਲੀ ਗਲਾਸ ਕਰਿਆ।
ਦਿਖਾ ਕਿੱਥੇ ਪੀਤਿਆ?
ਗਲਾਸ ਕਿੱਥੇ ਆ? ਉਹ ਪਿਆ।
ਦਿਖਾ।
ਖਾਲੀ ਕਰਿਆ।
ਦਿਖਾਈ ਕਿੱਥੇ ਆ?
ਜੀ ਗਲਾਸ ਨਹੀਂ।
ਬਈ ਕਰ ਲਓ।
ਲੈ ਚਲੋ ਅਸੀਂ ਕਰੀਏ ਵੱਲ ਓਏ। ਮੈਂ ਕਿੱਧਰ ਗਿਆ ਓਏ? ਇਹਦੇ ਕੋਲ।
ਆ ਵੀ ਕਰੋ ਕਰੋ ਬਾਈ ਕਰੋ।
ਲੈ ਚੱਲ ਯਾਰ।
ਕਰੋ ਯਾਰ ਕਰੋ।
ਬਈ ਪਾਣੀ ਤਾਂ ਮੈਂ ਲਿਆਉਂਦੀ ਨਹੀਂ, ਮੈਂ ਤਾਂ ਬੈਠੀ ਆ, ਮਾਮਾ ਤੂੰ ਆ ਜੀ।
ਐਟੀਟਿਊਡ ਹੀ ਯਾਰ ਇਹਦਾ।
ਠੀਕ ਹੈ, ਮੈਂ ਮੰਗਾ ਦੂੰਗਾ।
ਨਾ ਤੂੰ ਇਹ ਕਹਿੰਦਾ ਤੂੰ ਵੀ ਪਾਣੀ ਲਿਆ ਮਾਮਾ ਕੋਲ, ਕਹਿੰਦਾ ਨਾ ਪਈ, ਮੈਂ ਤਾਂ ਪੀ ਕੇ ਆਇਆ।
ਨਾ ਵੀ ਕੇ ਨਹੀਂ ਆਇਆ।
ਨਾ ਬਈ ਬਈ ਬਾਬਲੂ ਪੀ ਕੇ ਮੈਂ ਲਿਆਂਦਾ ਸੀ।
ਚਲ ਉਹ ਵੀ ਬਣਾ।
ਕਰ ਲਿਆ ਕਰ ਬਈ ਮਾੜਾ ਮੋਟਾ।
ਜਾ ਕੇ ਦਾ ਜੀ।
ਸਾਰਾ ਦਿਨ ਹੀ ਬਸ ਐ ਬੈਠਾ ਰਹੂਗਾ, ਬਸ ਐ ਝਾਕੀ ਜਾਊਗਾ। ਤੇਰਾ ਸਾਰਾ ਦਿਨ ਬੀਪੀ ਘਟਿਆ ਰਹਿੰਦਾ।
ਠੀਕ ਆ, ਗੱਲ ਕਰਨੀ ਸੀ।
ਘਟਿਆ ਕੱਲ ਤਾਂ ਦੁੱਧ ਨਾਲ ਅੱਜੇ ਸੀ ਕੱਪੜੇ ਵਰਗੇ ਹੋਏ ਨੇ ਬਾਬਲੂ।
ਇਹ ਨਲਾਇਕ ਨਹੀਂ।
ਚਲੋ ਦੁਬਾਰੇ।
ਕੱਲ ਘਟਿਆ ਸੀ।
ਟਾਈਮ ਬਹੁਤ ਹੋ ਰਿਹਾ।
ਤੂੰ ਪਾਗਲ ਹੈ, ਮੈਂ ਕੱਪੜੇ ਕਿਉਂ ਚੇਂਜ ਕਰਨੇ ਆਪਾਂ ਨੇ?
ਆ ਚੋਣ ਨਿਸ਼ਾਨ ਦਿਖਾ ਦਿਆ ਕਰ।
ਹੈ
ਜੇ ਉਹ
ਬਾਬਲੂ, ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਬਸ ਐਂ ਝਾਕੀ ਜਾਂਦਾ ਬੈਠਾ ਹੈ ਵੇਲੜਾ, ਤੈਨੂੰ ਕੋਈ ਕੰਮ ਧੰਦਾ ਹੈ ਨਹੀਂ।
ਯਾਰ ਹੁਣ ਖੇਤ ਦਾ ਆਇਆ ਸੀਗਾ, ਉੱਥੇ ਕੰਮ ਕਰਕੇ ਆਇਆ ਸੀਗਾ, ਉੱਥੇ ਵਿਹਲਾ ਬੈਠ ਕੇ ਆਇਆ ਸੀ।
ਵੇ ਖੇਤ ਦਾ ਤੂੰ ਕੱਲਾ ਗੇੜਾ ਮਾਰਿਆ ਨਾ। ਮੈਂ ਤੈਨੂੰ ਕੀ ਕਿਹਾ ਸੀਗਾ ਬਈ ਕੰਮ ਕੁਮ ਪੁੱਛ ਲੈ, ਕਿਸੇ ਪਾਸੇ ਲੱਗ ਜਾ ਹੈ ਵੀ ਦੋ ਪੈਸੇ ਘਰੇ ਆ ਜਾ ਕਰਨਗੇ।
ਉਹ ਖੇਤੀਬਾੜੀ ਤਾਂ ਕਰਨੀ ਪਊਗੀ।
ਖੇਤੀਬਾੜੀ ਨੂੰ ਛੱਡ ਪਰੇ, ਫਿਰ ਠੇਕੇ ਤੇ ਦੇ ਦਿਆ ਕਰਾਂਗੇ ਹੈ, ਉਹ ਤਾਂ ਕੁਝ ਬਚਦਾ ਵੀ ਨਹੀਂ ਹੈਗਾ।
ਹੋਰ ਆ ਗਈਆਂ ਭਾਈ, ਇੱਧਰ ਬੈਠੇ ਮੈਂ ਉੱਧਰ ਬੋਲ ਮਾਰੀ ਜਾਣਾ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਭਾਈ।
ਠੀਕ ਹੈ?
ਹਾਂ।
ਤੂੰ ਕਦੋਂ ਆਇਆ ਤੀ?
ਮੈਂ ਮੱਥੇ ਨੂੰ ਹੱਥ
ਓਏ ਉਹ ਕੰਜਰ ਦੇ।
ਕੋਈ ਕੰਮ ਧੰਦਾ ਕਰ ਲਿਆ ਕਰ ਭਾਈ, ਸਾਰਾ ਦਿਨ ਦੇਖੀ ਬਸ ਬੈਠਾ ਐਵੇਂ ਝਾਕੀ ਜਾਂਦਾ ਹੈ। ਕੋਈ ਕੰਮ ਧੰਦਾ ਹੈ ਨਹੀਂ ਵਿਹਲੜਾ ਤੈਨੂੰ।
ਯਾਰ ਉਹ ਖੇਤੋਂ ਦਾ ਆਇਆ ਸੀਗਾ, ਉਹ ਉੱਥੇ ਕੰਮ ਕਰਕੇ ਆਇਆ ਸੀਗਾ, ਗਾਹਾਂ ਵਿਹਲਾ ਆਇਆ ਸੀ।
ਵੀ ਮੈਂ ਤੈਨੂੰ ਕੀ ਕਿਹਾ ਸੀਗਾ ਇਹ ਵੀ ਤੂੰ ਭਾਈ ਆਹ ਦੂਜਾ ਕੰਮ ਕੁੰਮ ਕਰ ਲੈ ਕੋਈ, ਦੋ ਪੈਸੇ ਦੇ ਘਰੇ ਆਇਆ ਕਰਨਗੇ। ਖੇਤੀ 'ਚ ਕੁਛ ਨਹੀਂ ਰੱਖਿਆ ਹੈਗਾ, ਠੇਕੇ ਦੇ ਦਿਆ ਕਰਾਂਗੇ ਪਰੇ, ਹੋਰ ਕੀ ਹੈ ਫਿਰ।
ਚਲੋ ਕੰਮ ਕਰਨੀ ਪਊ।
ਹੋਰ ਆਈਏ ਭਾਈ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ।
ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਇਧਰੋਂ ਬਾਬਾ ਕਬਾੜੀਆ, ਇਧਰੋਂ ਮਾਮਾ ਕਬਾੜੀਆ, ਨੰਨੂ ਕਬਾੜੀਆ, ਤੇ ਨ- ਨੰਨੂ ਨੜਿਨਵੇਂ।
ਬਬਲੂ ਬੁੱਲੜ। ਨੰਨੂ ਨੜਿਨਵੇਂ।
ਜ਼ੂਮ ਕਿਵੇਂ ਕਹਿੰਦਾ ਸੀ, ਜ਼ੂਮ ਕਿਵੇਂ ਕਰਨਾ?
ਤੇ ਜ਼ੂਮ ਤੁਹਾਨੂੰ ਕਰਨਾ ਸਿਖਾਉਂਗਾ ਬਾਅਦ ਚੋਂ ਕੁਝ ਗੱਲਾਂ।
ਜ਼ੂਮ ਪਲੱਸ ਸਲੋਮੋ।
ਕਿਉਂ ਮਾਮਾ ਕਬਾੜੀ ਕਾਫੀ ਦਿਨਾਂ ਬਾਅਦ ਅੱਜ ਇਕੱਠਾ ਹੋਇਆਗਾ।
ਇਕੱਠਾ ਨਹੀਂ ਹੋਇਆ, ਇਕੱਠੇ ਹੋਏ ਆ।
ਅਸੀਂ ਇਕੱਠੇ ਹੋਏ ਆ।
ਮਾਮਾ ਕੀ ਫੀਲ ਹੋ ਰਿਹਾ ਉਹਦਾ ਨੇੜੇ ਲਿਆ?
ਮਾਮੇ ਨੂੰ ਫੀਲ ਹੋ ਰਿਹਾ, ਮਾਮੇ ਨੂੰ ਬੁਖਾਰ ਹੋ ਰਿਹਾ।
ਆ ਸਾਡੀ ਵੀ ਦਾਵੇ।
ਮਾਮਾ ਨਜ਼ਾਰੇ ਆ ਰਹੇ ਨੇ।
ਬਾਬਾ ਬਾਈ ਮਾਮਾ ਬਾ- ਮਾਮਾ ਕਹਿੰਦੇ ਮੱਕੀ ਵੱਢਣਾ।
ਨਜ਼ਾਰੇ ਸਵਾਰ। ਬਾਈ ਕਹਿੰਦੇ ਨਾਲ ਕਹਿੰਦੇ ਉੱਥੇ ਮੱਕੀ ਵੜਤੀ, ਕਹਿੰਦੇ ਇਹਨੂੰ ਵੀ ਵੜਤਾ।
ਵੜਤੀ ਮੱਕੀ। ਕਹਿੰਦਾ ਪੰਗਾ ਪੈ ਗਿਆ ਰੇੜਤਾ ਥਾਣੇ, ਡੇਢ ਲੱਖ ਰੁਪਏ ਦਾ ਕੇ ਛੱਡਿਆ।
ਇਹ
ਕਰ ਗੱਲ।
ਨਿਬੜ ਗਿਆ ਫਿਰ ਆਪਣਾ ਹੁਣ।
ਡੇਢ ਲੱਖ ਰੁਪਏ ਦਾ ਕੇ ਛੱਡਿਆ ਬਾਈ।
ਨਿਬੜ ਗਿਆ।
ਹਾਂ, ਨਿਬ ਨਿਬੜੂਗੀ ਨਹੀਂ, ਕੇਸ ਦੂਜਾ ਪੈਂਦਾ ਸੀ, ਲੰਬਾ ਚੱਲਦਾ ਤਰੀਕਾ।
ਇਹ ਪਾਗਲ ਹੋ ਰਹੀ ਪਾਗਲ।
ਬੂਮਨ ਸੈੱਲ ਚ ਪਾ ਸੀ ਰਿਪੋਰਟ, ਬੂਮਨ ਸੈੱਲ ਚ।
ਵਗ ਜੇ ਜਿੱਥੇ ਮਰਜ਼ੀ ਵਗ
ਗੱਲਾਂ ਕਿਹੋ ਜਿਹੀਆਂ ਕਰਦਾ ਹੈ।
ਇਹ ਇਹ ਉਹ ਗੱਲ ਦੱਸ ਉਹ ਦੱਸ ਜਿਹੜਾ ਤੇ ਫੀਮ ਦਾ ਕੇਸ ਪਿਆ ਸੀ ਮਾਮੇ ਦੇ।
ਸੀ ਮੱਕੀ ਵਾਲਾ। ਚੋਰੀ ਦਾ।
ਪੁਰਾਣੀਆਂ ਚੱਕਦਾ ਯਾਰ।
ਚੱਕਣੀਆਂ।
ਕੈਮਰਾ ਬੰਦ ਕਰ ਓਏ।
ਕੈਮਰਾ ਬੰਦ ਕਰ ਲੈ ਓਏ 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 ਓਏ।
ਮਾਮੇ ਨੂੰ ਕਹਿੰਦੇ, ਮਾਮਾ ਕਹਿੰਦੇ ਘਰੇ ਲੁੱਟਣ ਲੱਗ ਗਏ ਜੀ, ਕਹਿੰਦੇ ਘਰੇ ਲੁੱਟਣ ਗਿਆ। ਜਦੋਂ ਗਿਆ।
ਪਰਦੇ ਦੱਸਣ ਵਾਲੀ ਗੱਲ ਹੁੰਦੀ ਹੈ ਕੋਈ ਮੇਰੇ ਯਾਰ ਐਂ।
ਜਦੋਂ ਕਹਿੰਦੇ ਉੱਥੇ ਲੁੱਟਣ ਗਿਆ, ਫੀਮ ਲੁੱਟਣ ਗਿਆ, ਉੱਥੇ ਪਹਿਲਾਂ ਟੇਸਟ ਦੇਖਣ ਲੱਗਿਆ ਕਿਸੇ ਘਰੇ। ਜਦੋਂ ਫੀਮ ਖਾਣ ਗਿਆ, ਖਾਧੀ, ਟੇਸਟ ਦੇਖਣ ਗਿਆ ਉੱਥੇ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉੱਥੇ ਗੁੰਮ ਹੋ ਗਿਆ, ਉੱਥੇ ਲਿਟ ਗਿਆ।
ਨਾ ਨਾ ਗੁੰਮ ਥੋੜੀ ਹੋਏ ਦੀ ਬਾਬੇ, ਇਹ ਤਾਂ ਝੂਠ ਮਾਰਦਾ।
ਸਵੇਰੇ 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 ਉੱਠਿਆ ਨਾ ਨਾ ਸੁਣ,
ਇਹ ਝੂਠ ਹੈ, ਗੁੰਮ ਨਹੀਂ ਹੋਏ ਸੀਗੇ, ਹਲੇ ਕੁੱਟੇ ਸੀਗੇ,
ਹਾਂ,
ਅਬ ਕੁੱਟ ਉਹੀ ਹੈ ਨਾ ਨੀਂਦ ਨੀਂਦ।
ਕੁੱਟ ਪਈ ਸੀ
ਮੈਂ ਆ ਮੈਂ ਕਿੱਥੇ ਦੀ ਮੇਰੇ ਕਿੱਥੇ ਪਈ ਆ ਓਏ?
ਓਏ ਜਦੋਂ ਤੂੰ ਸੌਂ ਗਿਆ ਸੀਗਾ,
ਉਹਨਾਂ ਦੇ, ਉਹਨਾਂ ਦੇ ਕੁੱਟ ਗਾਹਲੀ ਬੋਲ, ਉਹਨਾਂ ਦੇ ਕੁੱਟ ਪਈ ਐ।
ਹਾਂ ਹਾਂ, ਉਹ ਤਾਂ ਫਿਰ ਰਗੜੇ ਤੀ ਤੈਨੂੰ ਪਤਾ।
ਉਹਦਾ ਜਦੋਂ
ਹਾਂ
ਕਾਹਨੂੰ ਰਗੜੇ ਸੀ? ਕਿਉਂ ਬਾਈ ਝੂਠ ਜ਼ਬਾਨ ਬੋਲਦੇ ਹੋਗੇ?
ਜਦੋਂ ਉਹਨਾਂ ਦੇ ਜਦੋਂ ਉਹਨਾਂ ਦੇ ਕੁੱਟ ਪਈ ਗਈ।
ਹਾਂ,
ਮਾਮੇ ਨੂੰ ਤਾਂ ਮਾਮੇ ਨੂੰ ਤਾਂ ਹੋਸ਼ ਨਹੀਂ ਰਿਹਾ ਸੀਗਾ।
ਹਾਂ, ਉਹ ਜਿਹਾ ਧਿਆਨ ਦੇ ਲੈ,
ਮਾਮੇ ਨੂੰ ਤਾਂ ਸਵੇਰੇ ਪਤਾ ਲੱਗਿਆ ਜਦੋਂ ਪੰਜ ਵੱਜ ਗਏ।
ਲੈਣਾ ਨਾ ਦੇਣਾ ਯਾਰ, ਲੈਣਾ ਨਾ ਦੇਣਾ ਮਲੰਗੜਾ ਫਿਰ ਭੌਂਕਦਾ ਇਹ।
ਤੇ ਮਾਮੇ ਦੇ
ਭੌਂਕਦਾ ਮਲਾਂਗੜਾ।
ਹਾਂ,
ਮਾਮੇ ਦੇ ਛੱਤਰ ਇਹਦੇ ਗੋਡੇ 'ਚ ਵਿੰਗ ਕਰ ਤੁਰਦਾ ਨਾ ਤੂੰ ਤਾਂ ਹੀ ਦੂਰ, ਉਹਨਾਂ ਨੇ ਬਲ ਪਾਏ ਹੋਏ ਨੇ ਮਾਮੇ ਦੇ ਬਾਜਨ ਨੂੰ ਚ-
ਗੋਡੇ ਦਾ ਹੁਣ ਬਾਜਨ ਚੱਕਦੇ ਹੈ, ਬਾਜਨ ਨਹੀਂ ਕਰਦੇ। ਹਾਂ,
ਮਾਮਾ ਮਾਮੇ ਤੋਰ ਦਿਖਾਉਣਾ, ਨੇਚਰਲ ਤੋਰ। ਮਾਮਾ ਤੁਰ ਕੇ ਦਿਖਾ।
ਹਾਂ
ਹਾਂ, ਨੇਚਰਲ ਫਿਰ ਮਾਮੇ ਵਾਂਗੂ ਨੇਚਰਲ। ਹਾਂ, ਹੁਣ ਮਾਮੇ ਵਾਲੀ
ਆਹਾ, ਗੱਭਰੂ ਨੌਜਵਾਨ।
ਇੱਧਰ ਮੇਰੇ ਨਹੀਂ ਕਰੀ, ਮੇਰੇ ਨਹੀਂ। ਮਾਮਾ ਇੱਧਰ ਦਾ ਐ ਬੈਲੈਂਸ ਕਰਦਾ ਬਾਈ ਵਜਨ ਨੂੰ, ਅੱਧਾ ਇੱਧਰ ਪੰਜਾਹ ਪੰਜਾਹ ਇੱਧਰ, ਬੈਲੈਂਸ ਕਰਕੇ ਤੁਰਨਾ ਪੈਂਦਾ।
ਠੀਕ
ਓਏ
ਉਹ ਬੇਟਾ ਨੰਨੂ ਕਬਾੜੀਆ ਕਹਿੰਦਾ ਜਿੱਥੇ ਸੱਪ ਮਿਲ ਜੇ।
ਬਈ ਦੇਖ ਲਓ, ਇਦਾਂ ਚੱਲਦੇ ਆ ਸ਼ੂਟੇ, ਫੰਕਸ਼ਨ ਕਰਦੇ ਆ ਹਨਾ, ਇਹ ਜੇ ਪਹਿਲਾਂ ਇੰਜੋਏ ਕਰਦੇ ਆ, ਫੇਰ ਥੋੜਾ ਸੀਨ ਕਰਦੇ ਆ।
ਇਹ ਕਹਿੰਦਾ ਇੱਕ ਤਾਂ ਸੱਪ ਮਾਰ ਦੋ, ਕਹਿੰਦਾ ਜੇ ਮਿਲ ਜੇ।
ਤੇ
ਬਾਬਾ ਕਹਿੰਦਾ ਇੱਕ ਹੋਰ ਕੀ ਪੁੰਨ ਹੁੰਦਾ ਕਹਿੰਦਾ।
ਓਏ ਕੁੱਤੇ ਬੰਦਿਆ, ਚਲੋ ਜੀ ਦਿਖਾਉਂਦੇ ਆ ਪਹਿਲਾਂ।
ਆ ਜਾ ਚਾਚੀ, ਹੁਣ ਤਾਂ ਦੇਖ ਲੈ ਘਰ ਹੀ ਰਹਿੰਦਾ ਵਿਚਾਰਾ ਹੈ, ਖੇਤ ਵੀ ਨਹੀਂ ਜਾਂਦਾ ਗੇੜਾ ਮਾਰਨਾ। ਬਬਲੂ, ਬਬਲੂ ਖੜਾ ਹੋ ਜਾ, ਚਾਚੀ ਆ ਰਹੀ ਹੈਗੀ।
ਹਾਏ ਹਾਏ, ਗਰਮੀ ਨੇ ਵੀ ਨਾ ਕਰਾਈ ਪਈ ਹੈ।
ਖੜਾ ਹੋ ਜਾ ਹੁਣ, ਹੁਣ ਖੜਾ ਨਹੀਂ ਹੁੰਦਾ, ਸੁੱਤਾ ਪਿਆ ਦੇਖ ਲੈ।
ਕੀ ਗੱਲ, ਕੀ ਪੁੱਤ, ਕਾਤੇ ਬੁਲਾਇਆ ਤੀ ਮੈਨੂੰ? ਲੈ ਰੋਣ ਲੱਗ ਗਿਆ।
ਰੋਣਾ ਕਾਹਤੋਂ ਐ? ਲੈ
ਦੱਸ ਜਿਹੜੀ ਕੋਈ ਗੱਲ ਆ ਮੇਰੇ ਨਾਲ ਕਰ, ਮੈਂ ਤਾਂ ਕੰਮ ਛੱਡ ਕੇ ਆਈ ਆਂ।
ਵੇ,
ਦੱਸ ਰੋਣ ਨੂੰ ਨਿਆਣਾ ਤੂੰ?
ਮੈਂ ਤਾਂ ਚਾਚੀ ਨੂੰ ਮਸਾਂ ਲਿਆਈ ਬੁਲਾ ਕੇ, ਬੁੱਕਣ ਲੱਗ ਗਿਆ ਹੈ ਬੋਲਿਆ ਬੰਦਾ।
ਮੈਂ ਉਹਦੇ ਕਹੇ ਤੇ ਜਦੇ ਆ ਗਈ ਹਾਂ। ਤੂੰ ਗੱਲ ਤਾਂ ਦੱਸ, ਗੱਲ ਕੀ ਹੋਈ ਆ? ਲੜ ਪਈ ਤੇਰੇ ਨਾਲ ਜੱਸੀ?
ਕਿੱਥੇ ਲੜੀਆਂ ਚਾਚੀ, ਤਾਂ ਉਹੀ ਲੱਗਦਾ ਫੁੱਕਣਾ ਵੀ ਕੀ
ਮੈਨੂੰ ਤਾਂ ਲੱਗਦਾ ਹੈ ਵੀ ਜੱਸੀ ਤੇਰੀ ਵੀ ਆਦਤ ਜਾਂਦੀ ਨਹੀਂ, ਤੂੰ ਲੜੀ ਹੋਏਗੀ, ਇਹਨੂੰ ਕਿਹਾ ਹੋਣਾ ਕੁਝ ਪੁੱਠਾ ਸਿੱਧਾ ਬੋਲਿਆ ਹੋਣਾ।
ਨਹੀਂ ਬੋਲਿਆ ਚਾਚੀ, ਮੈਂ ਤਾਂ ਰੋਟੀ ਖਵਾ ਕੇ ਗਈ ਹਾਂ ਸਮਕਾ ਦੀ ਇਹਨੂੰ, ਮੈਂ ਰੋਟੀ ਖਵਾ ਲੈ।
ਬਸ ਕਰ।
ਤੂੰ ਸਿਆਣਾ ਬਹਿਣਾ ਹੈ ਤੇ ਉਹ ਕੀ ਦੱਸਣਗੇ? ਉਹ ਕੋਈ ਰੱਬ ਥੋੜਾ ਹੀ ਹੈ।
ਕਈ ਵਾਰੀ ਬੰਦਾ ਜਦੋਂ ਕੋਈ ਭਗਤੀ ਕਰਦਾ, ਭਜਨ ਬੰਦਗੀ ਕਰਦਾ ਬਹਿੰਦਾ ਹੈ, ਰੱਬ ਉਹਦੇ ਨਾਲ ਸਮਝ ਜੁੜ ਜਾਂਦੀਆਂ, ਉਹਦੀਆਂ ਤਾਰਾਂ ਜੁੜ ਜਾਂਦੀਆਂ ਰੱਬ ਦੀਆਂ। ਹੈਂ, ਮੈਂ ਦਿਖਾਇਆ ਤੀ, ਮੇਰਾ ਦੇਖਿਆ ਜੀ ਹੱਥ।
ਇਹ ਸਰਦਾਰਾ
ਉਹ ਕਰੀਨ ਉਹਦੇ ਇੱਕ ਉਹ ਬੈਠਾ ਮਿਸਤਰੀ।
ਕੱਲ ਅੱਜ ਬਈ ਖੂਨ ਵੱਧ ਗਿਆ।
ਮੂਡ ਵਧੀਆ।
ਨਹੀਂ ਓਏ ਵਧੀਆ ਗੱਲ ਹੈ ਯਾਰ, ਮੇਰੀ ਗੱਲ ਸੁਣ।
ਮੈਂ ਇਹ ਚ ਕੈਮਰਾ ਚਲਾਈ ਜਾਂਦਾ।
ਜੇ ਮੇਰੀ ਗੱਲ ਸੁਣ, ਮੈਂ ਚਲਾ ਜਾਣ ਤੇ ਕੋਈ ਗੱਲ ਨਹੀਂ। ਸਾਡੇ ਨਾਲ ਹੱਸ ਖੇਡ ਕੇ ਸਾਡਾ ਕੋਈ ਮਜ਼ਾਕ ਉਡਾ ਕੇ ਜੇ ਤਾਂ ਖੂਨ ਵੱਧਦਾ ਹੈ ਤਾਂ ਬਹੁਤ ਚੰਗੀ ਗੱਲ ਹੈ। ਅਸੀਂ ਆਪਦੇ ਆਪ ਨੂੰ ਨਾ ਭਾਗਸ਼ਾਲੀ ਸਮਝਾਂਗੇ ਵੀ ਸਾਡੇ ਨਾਲ ਕਿਸੇ ਦਾ ਹੱਸ ਖੇਡ ਕੇ ਕੋਈ ਭਾਗ ਨਿਭਾਗਸ਼ਾਲੀ, ਓਏ ਭਾਗਸ਼ਾਲੀ ਵੀ ਚੱਲ ਕੋਈ ਤਾਂ ਬੰਦਾ ਸਾਨੂੰ ਦੇਖ ਕੇ ਖੁਸ਼ ਹੋਇਆ, ਅਸੀਂ ਇੰਨੇ ਕੁ ਜੋਗੇ ਤਾਂ ਹੈਗੇ ਆ।
ਭਾਗਸ਼ਾਲੀ
ਤੂੰ ਕਦੇ ਆਪਣਾ ਪੁੱਤ ਸਮਝੀ ਨਹੀਂਗਾ ਮੈਨੂੰ।
ਕੀ ਗੱਲ?
ਭੈਣੇ।
ਕਿਉਂ ਇੰਨਾ ਪੱਥਰ ਦਿਲ ਹੋ ਗਿਆ? ਕਿਉਂ ਤੁਸੀਂ ਇਹੋ ਜਿਹੀਆਂ ਗੱਲਾਂ ਸੋਚੀ ਜਾਂਦੇ ਹੋ?
ਜੇ ਰੱਬ ਅੱਗੇ ਵੀ ਅਰਦਾਸ ਕਰੀਏ ਨਾ ਤਾਂ ਉਹ ਵੀ ਇੱਕ ਦਿਨ ਮੰਨ ਜਾਂਦਾਗਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡਾ ਸੀਨ ਚੱਲ ਰਿਹਾ ਸੀ ਕਿਰਾਏ ਵਾਲੇ ਕਮਰੇ ਸੀਰੀਜ਼ ਦਾ, ਤੇ ਥੋੜੀ ਜਿਹੀ ਬਾਰਿਸ਼ ਆ ਗਈ ਸੀ, ਥੋੜੀ ਬਾਰਿਸ਼ ਕਰਕੇ ਸਾਨੂੰ ਥੋੜਾ ਸੀਨ ਜ਼ਿਆਦਾ ਲੇਕਿਨ ਪੂਰਾ ਹੋ ਗਿਆ। ਕਿਉਂ ਜੱਸੀ ਬਾਈ?
ਹੋਰ।
ਤੇ ਤੁਸੀਂ ਸੱਚੀ ਹੀ ਕਹਿ ਰਹੇ ਹੋ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਸਾਡੇ ਪ੍ਰਤੀ, ਸਾਡੀ ਮਤਲਬ ਜਿਹੜੀ ਫੈਮਿਲੀ ਦੇ ਚੱਲਦੇ ਸੀਨ। ਅੱਜ ਬਾਰਿਸ਼ 'ਚ ਸੀਨ ਕਰਨ ਦਾ ਵੀ ਮਜ਼ਾ ਕੁਝ ਹੋਰ ਹੀ ਆ। ਹਾਂ ਨੰਨੂ ਬੜਰੁੱਖ ਵਾਲਿਆ।
ਮੈਂ ਬੜਾ ਰੁੱਖਾਂ ਦਾ ਨਹੀਂ ਹੈਗਾ ਸਾਰਾ।
ਉਹ ਆਰਸ਼ ਨਜ਼ਾਰਾ ਤਾਂ ਵੱਖੇ ਯਾਰ ਬਾਈ, ਨਜ਼ਾਰਾ ਵੱਖਰਾ ਹੁੰਦਾ ਨਾ।
ਹੁਣ ਤਾਂ ਮੇਰਾ ਦਿਲ ਬਦਲ ਗਿਆ ਕਹਿੰਦੇ ਉਹਦੇ ਪ੍ਰਤੀ ਬਹੁਤ।
ਬੋਲ ਵੀ ਬੋਲ ਵੀ ਪਿਆ ਕਰੋ ਮਾਲਕੋ, ਕੱਲਾ ਕੈਮਰਾ ਲਾ ਕੇ ਐਂ ਕਰ ਖੜ ਜਾਂਦੇ ਹੋ, ਬੋਲਿਆ ਕਰੋ।
ਇਹਦਾ ਲੋਕੇ ਬੋਲਦੇ ਮੇਰੇ ਤਾਂ ਰੀਲ ਬਣਾ ਦਨੇ ਆ ਬਸ। ਹਾਂ ਚਰਨੂ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਅੱਜ ਕਿਵੇਂ ਚਿੱਟਾ ਸੂਟ ਜਿਹਾ ਪਾ ਕੇ ਕਿਤੇ ਜਾਣਾ ਕਿਤੇ ਅੱਜ?
ਮੈਂ ਕਿਹਾ ਚਿੱਟਾ ਸੂਟ ਪਾ ਕੇ ਕਿਤੇ ਜਾਂਦੇ ਇਹੋ ਜਿਹੀ ਸੁੱਖ ਭਾਲੀ ਚੰਗਾ।
ਕਿਤੇ ਮੈਂ- ਭੋਗ- ਭੋਗ ਦੀ ਤਿਆਰੀ ਅੱਜ ਕਿਤੇ? ਮੈਨੂੰ ਤਾਂ ਐਂ ਲੱਗਦਾ ਭੋਗ ਦੀ ਤਿਆਰੀ, ਚਿੱਟਾ ਸੂਟ ਪਾਏ ਚਰਨੂ ਨੇ। ਮੈਨੂੰ ਤਾਂ ਚਿੱਟਾ। ਹਾਂ ਵੀ
ਇਹ ਮੀਂਹ ਦੀ ਖੁਸ਼ੀ ਚ ਪਾਇਆ ਵੀਰੇ ਚਿੱਟਾ ਸੂਟ।
ਅੱਛਾ, ਮੀਂਹ ਦੀ ਖੁਸ਼ੀ ਚ।
ਉਹ ਗਾਣਾ ਹੀ ਸੋਹਣਾ ਗੀਤਾ ਜੈਲਦਾਰ ਦਾ, ਚਿੱਟੇ ਸੂਟ ਤੇ ਦਾਗ ਪੈ ਗਿਆ। ਉਹ ਦਾਗ
ਮਾਲਪੂੜੇ ਦਾ ਸੁਣਿਆ ਵੀ ਮਾਲਪੂੜੇ ਬਣ ਦਿੰਦੇ ਆ ਵੀ ਚੱਲ ਮੀਂਹ ਦੇ ਵਿੱਚ, ਇਹ ਚਿੱਟਾ ਸੂਟ ਪਹਿਲੀ ਵਾਰ ਸੁਣਿਆ।
ਇਹ ਬਸ ਕੁਦਰਤੀ ਗੱਲਾਂ ਨੇ ਬਾਈ, ਤੁਹਾਨੂੰ ਨਹੀਂ ਸਮਝ ਆਉਂਦੀਆਂ। ਛੜੇ ਛੜਾਕ ਮਲਾਂਗੜਿਓ, ਉਹ ਮਲਾਂਗੜਿਓ।
ਨੰਨੂ ਕਲੋਜ਼ ਕੱਢ ਲਿਆ? ਕੱਢਣਾ ਸੀ ਤਾਂ ਅੰਦਰ ਭੱਜ।
ਕੱਢਣਾ ਸੀ ਕਲੋਜ਼ ਮਾਤਾ ਦਾ।
ਨਹੀਂ ਤੁਸੀਂ ਇੱਧਰ ਜਿਹੜਾ ਕੁਛ ਬੋਲਿਆ ਸੀਗਾ, ਜਿਹੜਾ ਕੁਛ ਬੋਲਿਆ ਉਹ ਤਾਂ ਬੋਲਾ ਦੋ, ਸੋਹਣਾ ਲੱਗੂਗਾ।
ਅੱਜ ਤਾਂ ਯਾਰ ਸ਼ਿਮਲੇ ਦਾ ਮਾਹੌਲ ਬਣਿਆ ਪਿਆ ਨਾ, ਪੂਰ ਜੀ ਪੈਂਦੀ ਅੱਜ ਤਾਂ, ਮਤਲਬ ਬੜੀ ਖੁਸ਼ੀ ਹੁੰਦੀ ਆ ਬਾਬੇ।
ਵਰਖਾ ਕਰੀਏ ਬਾਈ, ਬਹੁਤ ਅੱਛਾ ਲੱਗ ਰਿਹਾ, ਵਧੀਆ ਫੀਲ ਹੋ ਰਿਹਾ।
ਵੈਸੇ ਤੈਨੂੰ ਕੀ ਫੀਲ ਲੱਗ ਰਿਹਾ ਵੀ ਅੱਜ ਤੂੰ ਕਿੱਥੇ ਫਿਰ ਰਿਹਾ?
ਅੱਜ ਐਂ ਲੱਗ ਰਿਹਾ ਜਿਵੇਂ ਮੈਂ ਪਹਾੜਾਂ 'ਚ ਹੋਵਾਂ। ਵਾਹ ਵਾਹ, ਉਹੀ ਬਕਵਾਸ ਕਰੀ ਜਾਂਦਾ ਮੈਂ, ਗੱਲ 'ਚ ਤੰਤ ਨਹੀਂ ਹੈਗਾ, ਪਰ ਹਾਂ ਮੌਸਮ ਅੱਛਾ ਹੈ।
ਘੈਂਟ ਲੱਗਦਾ ਅੱਜ ਪਹਿਲੇ ਵਾਰ ਪੂਰ ਜੀ ਪੈਂਦੀ ਸੋਹਣੀ ਲੱਗਦੀ।
ਮੌਸਮ ਵਧੀਆ ਬਾਈ।
ਮਤਲਬ ਗੱਡੀ ਦੇ ਵਿੱਚ ਸਫ਼ਰ ਕਰਨਾ ਬਹੁਤ ਵਧੀਆ ਲੱਗਦਾ ਹੁੰਦਾ ਹਨਾ ਇਹਦੇ ਵਿੱਚ। ਕੋਈ ਗੱਲ ਨਹੀਂ, ਆ ਜੂਗੀ ਛੇਤੀ।
ਰਾਤ ਆ ਦਿਖਾ ਨੀਚੋਂ ਇੰਨਾ ਮੀਂਹ ਆਇਆ।
ਹਾਂ, ਦਬ ਗਿਆ।
ਦਬ ਗਿਆ ਫੋਨ ਕਰਤਾ ਵੀਰੇ, ਮੈਂ ਤੁਹਾਨੂੰ ਦੇ ਦਾਂ।
ਦਬ ਗਿਆ। ਹਾਂ ਵੀ ਚੋਬਰੋ, ਕੀ ਸਕੀਮਾਂ ਘੜੀ ਜਾ ਰਹੇ ਹੋ? ਆ ਤੇਰੇ ਸਦਕੇ,
ਫੇਰ ਕੀ ਹੋ ਗਿਆ ਗਾ?
ਆ ਤੇਰੇ ਸਦਕੇ ਚੋਬਰ ਨਵੇਂ ਤੋਂ ਨਵੇਂ ਸੀਨ ਦੱਸਦਾ।
ਓਏ ਕੰਦੇ, ਇਹਨੂੰ ਡਿਲੀਟ ਕਰ ਦੀ ਨਾ।
ਨਾ ਡਿਲੀਟ ਨਹੀਂ ਹੁੰਦਾ ਬਾਈ ਸੀਨ ਕੋਈ ਵੀ।
ਫੇਰ ਕੀ ਹੋ ਗਿਆ?
ਆ ਜਾਓ ਆ ਜਾਓ ਆ ਜਾਓ। ਅੱਜ ਮੌਸਮ ਵੇਖੋ ਯਾਰ ਕਿੰਨਾ ਸੋਹਣਾ ਗਾ ਅੱਜ। ਤੇ ਹੁਣ ਅਸੀਂ ਆਏ ਸੀ ਬਾਬੇ ਉਹ ਬਾਹਰ ਸੀਨ ਕਰਨ।
ਸ਼ਰਮ ਨਹੀਂ ਆਈ।
ਸੀਨ ਸਮਝਾ ਰਿਹਾ ਨੰਨੂ ਅੱਜ, ਕਹਿੰਦਾ ਸੀਨ ਇਦਾਂ ਦਾ ਕਰਨਾ ਕੁਛ ਰੋਮਾਂਟਿਕ। ਮਾਮੇ ਕੋਲੋਂ ਕਹਿੰਦਾ ਰੋਮਾਂਟਿਕ ਸੀਨ ਕਰਵਾਉਣਾ।
ਦਿੱਲੀ ਬਣਾਉਣਾ ਵਾ ਤੇ ਕਦੀ ਦੀ
ਹਾਂ ਹਾਂ,
ਹੂੰ
ਇੱਥੇ ਕਿਹੜੀ ਦੀ ਅੱਜ ਕੁਛ ਨਹੀਂ ਹੁੰਦਾ ਮੈਂ ਯਾਰ।
ਉਹ ਖੜਕਾ ਪੱਖਾ
ਨਾ ਨਾ ਖੜਕਾ ਇੱਥੋਂ।
ਕੋਈ ਬੰਦ ਕਰਾਂਗੇ, ਸੋਹਣਾ ਮੂੰਹ ਆ।
ਤੇ ਬਾਬਿਓ ਮੈਨੂੰ ਪਹਿਲਾਂ ਇਹ ਦੱਸ, ਇਹ ਦੱਸ
ਬਹੁਤ ਵਧੀਆ ਚੱਲਦੇ
ਵਧੀਆ ਵਧੀਆ ਕੱਢ ਰਹੇ।
ਕੀ ਸੀਨ ਡਿਜ਼ਾਈਨ ਕੀਤਾ ਗਾ, ਕੀ ਸੀਨ ਬਣਾਏਗਾ?
ਹੂੰ ਆਪਣਾ ਰੱਖੜੀ ਬਣਾਉਣੀ ਆ ਤੇਰੇ ਕੰਮੋਂ ਤੋਂ ਆ ਤੇ ਲਵਲੀਨ ਤੋਂ।
ਹਾਂ, ਕੀ ਤੋਂ ਮਰ ਜੋ। ਅੱਛਾ ਹਾਂ, ਅੱਛਾ ਅੱਛਾ, ਮਰ ਜੋ ਤੁਸੀਂ, ਧੱਕੇ ਖਾ ਲਓ ਤੁਸੀਂ। ਲਓ ਜੀ ਮਾਮਾ ਇਹ ਕਬਾੜੀਆ ਤੇ ਇਧਰੋਂ ਨੰਨੂ ਕਬਾੜੀਆ। ਉਹ ਬਸ ਇਹਦੇ ਪਤਾ ਨਹੀਂ ਕੀ ਪੁੱਠੀ ਖੁਰਾਕ ਪੈ ਜਾਂਦੀ ਆ ਇਹਨੂੰ। ਮਿੱਤਰੋ ਇਹ ਬਾਈ ਇੱਕ ਕਮੈਂਟ ਕਰੇ ਸੀ ਬਾਈ ਨੇ, ਕਹਿੰਦਾ ਹਾਂ ਨੰਨੂ ਲੱਗਦਾ ਹੀ ਉਵੇਂ ਹੈਗਾ।
ਓਏ ਹੈਲੋ,
ਕਮੈਂਟ ਕਰੇ ਬਾਈ, ਮੈਂ ਨਹੀਂ ਕੁਛ ਕਹਿ ਸਕਦਾ, ਮੇਰੇ ਦੋਸਤਾਂ ਨੇ, ਮੇਰੀ ਆਡੀਅੰਸ ਨੇ, ਮੇਰੇ ਜਿਹੜੇ ਪਿਆਰ ਕਰਦੇ ਨੇ ਉਹਨਾਂ ਨੇ ਕਮੈਂਟ ਕਰਿਆ ਸੀਗਾ ਨੰਨੂ ਤੇ।
ਨਾ ਆ ਤਾਂ ਗਲਤ ਗੱਲ ਆ ਯਾਰ, ਜਮੀ ਜਮੀ ਗਲਤ ਗੱਲ, ਜਮੀ ਸ਼ਰੇਆਮ ਧੱਕਾ ਯਾਰ ਆ।
ਗਲਤ ਗੱਲ ਨਹੀਂ ਬਾਈ, ਬਾਈ ਮੈਂ ਨਹੀਂ ਕਰਦਾ। ਹਾਂ ਮਾਮਾ ਕਿਵੇਂ ਅੱਜ ਚੁੱਪਚਾਪ ਜਾ,
ਹੁਣ ਤੈਨੂੰ ਰੱਖੜੀ ਨਾ ਕੇ ਸਮਝ ਬਰਤਨ ਲਾ ਬਰਤਨ ਬਾਵੇ ਹੋਰਾਂ ਨਾਲ ਬਰਤਨ ਲਾਵਾਂਗੇ।
ਕਿਵੇਂ ਕਹਿੰਦੇ ਮਾਮਾ? ਬਾਵੇ ਹੋਰਾਂ ਨਾਲ। ਹਾਂ ਤੇ ਹੁਣ ਬਾਈ ਹਾਂ ਹੁਣ ਤਾਂ ਆਪਣਾ ਕਰੈਕਟਰ ਜਮਾ ਇੱਕ ਨੰਬਰ ਸ਼ਰੀਫ ਹੋ ਗਿਆ, ਇੱਕ ਨੰਬਰ
ਹੂੰ, ਰੱਖੜੀ ਬਣਾਉਣੀ ਪਊ ਤੈਨੂੰ।
ਪਤਾ ਦਾ ਲੰਡੂ ਦਾ
ਤਾਂ।
ਲੋਚੜਾ ਐ ਤਾਂ ਸਿਆਣਾ ਤੂੰ ਕਿੱਥੇ
ਨਾ
ਲੋਚੜਾ ਹੈ ਲੋ।
ਕਰਾਂਗਾ।
ਨਾ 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 ਬਾਬੇ, ਜਿੰਨਾ ਮੈਂ ਸ਼ਰੀਫ ਹਾਂ ਨਾ, ਮੈਂ ਨੈਚੁਰਲ ਜ਼ਿੰਦਗੀ ਦਾ ਬਹੁਤ ਸ਼ਰੀਫ ਹਾਂਗਾ।
ਹੂੰ ਆ ਕੀ ਹੋ
ਓਏ ਇੱਥੇ ਕਰ ਦੋ
ਬਸ
ਗਿਆ ਓਏ?
ਓਏ।
ਕੀ ਹੋ ਗਿਆ
ਹੂੰ
ਮਨ ਚ ਤਾਂ ਤੂੰ ਰੱਖਦਾ
ਤੇ
ਕਿਵੇਂ? ਹੂੰ ਕਿਵੇਂ?
ਆ ਜੀਮੇਲ ਤੇ ਕਿਵੇਂ ਫੋਨ ਜਾ ਗਿਆ
ਹੁਣ ਕਿਰਦਾਰ ਮੇਰਾ ਸ਼ਰੀਫ ਹੋ ਗਿਆ, ਹੁਣ ਤਾਂ ਰੱਬ ਦੇ
ਹੂੰ ਕੀ ਹੋ ਗਿਆ?
ਨੰਨੂ? ਆ ਕਿਵੇਂ ਆ ਗਿਆ ਫੋਨ ਜੀਮੇਲ ਤੇ?
ਰੱਬ
ਜੀਮੇਲ ਤੇ ਕਿੱਥੋਂ ਵੀਡੀਓ ਕਾਲ ਹੈ।
ਚੱਕੀ ਨਾ ਬਾਈ, ਫੇਕ ਆ, ਫੇਕ ਆ ਬਾਈ, ਫੇਕ ਆ ਇਹ, ਤੇਰੇ ਪੈਸੇ ਉਡਾਉਂਗੇ ਇਹ।
ਮਾਰੀ ਨਾ ਵਗਾਈ।
ਦੋਸਤੋ ਇਹ ਮਾਮੇ ਨੂੰ ਵੀ ਫੋਨ ਕਾਲ ਆਉਣ ਲੱਗ ਗਈ,
ਨਾ ਨਾ
ਵੀਡੀਓ ਕਾਲ ਹੀ ਇਹਦਾ ਵੀਡੀਓ ਕਾਲ ਆ ਦੇਗਾ।
ਨਹੀਂ ਯਾਰ, ਤੇਰੇ ਇਹ ਕਿਵੇਂ ਨੰਬਰ
ਉਹ ਵੀਡੀਓ ਕਾਲ,
ਚੱਕ ਲੈ ਜੀਮੇਲ
ਕੀ ਆ? ਕਹਾਂ ਨੂੰ ਆਪਾਂ ਨੇ ਕੀ ਕਰਾਉਣਾ ਤੂੰ?
ਜੀ
ਉਹ ਤੁਹਾਡਾ ਦਰਸ਼ਨ
ਆ ਜਾ
ਸਹੀ ਗੱਲ ਚੋਰੀ ਕਰਦਾ ਮੋਟਰ ਤੇ।
ਹੈ ਬਾਬੇ, ਉਹ ਦੇਖ ਲੈ।
ਉਰੇ ਉਰੇ ਬਾਲੇ ਕਰੇ ਨੇ ਮਸ਼ੀਨ।
ਹਾਂ ਵੀ ਓਏ ਕਬਾੜੀਏ, ਕੀ ਕਹਿਣਾ ਫਿਰ?
ਹਾਂ ਚੱਲ ਕਿੱਥੇ ਤੇਰੇ ਉਹ ਤੋਂ ਆਪਣਾ।
ਰੱਖੜੀ ਕਦੋਂ ਬਣਾਣੀ ਹੈ ਮੇਰੇ? ਅੱਛਾ ਲਵਪ੍ਰੀਤ ਭੈਣ ਤੋਂ ਰੱਖੜੀ ਬਣਾਣੀ ਹੈ, ਕੋਈ ਗੱਲ ਨਹੀਂ ਬਣਵਾਵਾਂਗੇ ਬਾਈ, ਕੋਈ ਗੱਲ ਜੀ ਸਰ ਜੀ ਸਦਕੇ, ਕਿਉਂਕਿ ਹੁਣ ਤਾਂ ਮੈਂ ਸ਼ਰੀਫ ਬਣ ਗਿਆ ਤੇ ਹੁਣ ਜ਼ਿਆਦਾ ਕਿਰਦਾਰ ਮਾਮਾ ਹਰਾਮੀ ਬਣੂਗਾ।
ਹੂੰ ਹਾਂ ਲਾਬਰੀ ਤੋਂ। ਨਾ ਨਾ ਮੈਂ ਤਾਂ ਆਪ ਸ਼ਰੀਫ ਹਾਂ, ਤਾਂ ਤਾਂ ਪੈਰੀਂ ਹੱਥ ਲਾਵਾਂ ਨਸੀਬ ਹੋ ਗਲਤੀ ਹੋ ਗਈ।
ਹਾਂ ਹਾਂ ਹੁਣ ਤਾਂ ਪੱਗਾਂ ਬੰਨਣ ਲੱਗ ਗਿਆ। ਚੱਲ ਚੱਲ ਨੂੰ ਚੱਲ ਨੂੰ ਬਾਈ ਸਮਝਾ ਸੀਨ ਜਾ।
ਆ ਜਾ ਕਿੱਥੇ ਕਰੀ ਸੀ ਨੂੰ ਓਏ?
ਸਮਝਾਇਆ ਤਾਂ ਸੀਨ ਹਨਾ। ਓਕੇ, ਆ ਜਾ ਮਾਮਾ, ਫਿਰ ਸੀਨ ਕਰੀਏ। ਫਿਰ ਇੱਥੇ ਹੀ ਬੈਠੇ ਤਾਂ ਕਰਦਾ ਮਾਮਾ। ਆਪਣੀ ਸਪੈਸ਼ਲ ਜਿਹੜੀ ਮੋਟਰ ਆ, ਇਹ ਸਾਡੀ ਮੋਟਰ ਹੈ, ਇਹ ਸਾਡੀ ਅਹ, ਸਾਨੂੰ ਕਿਰਾਏ ਤੇ ਲਈ ਹੋਈ ਇੱਕ ਤਰ੍ਹਾਂ ਦੀ। ਉਹ ਇੱਥੇ ਹੀ ਸੀਨ ਚੱਲਦਾ ਸਾਡਾ।
ਉਹ ਚੱਲਾਂਗੇ।
ਚਲ ਆ ਮਾਮਾ।
ਤੂੰ ਛੱਡ ਦੇ
ਆ ਜਾ, ਆ ਜਾ, ਆ ਜਾ, ਆ ਜਾ ਕਬੜੀਏ। ਲਓ ਜੀ ਬਾਈ, ਹੁਣ ਅਸੀਂ ਸੀਨ ਕਰ ਲਈਏ। ਉਰੀ ਬੈਠੇ ਆ ਮਾਮਾ, ਮੈਂ ਇੱਥੇ ਬੈਠਣਾ।
ਜਦੋਂ ਆਉਣਾ ਨਾ ਤੇ ਲਵੇ।
ਪੈਰੀ ਹੱਥ ਲਾਇਆ ਕਰਾਂ ਮਾਮਾ?
ਪੈਰੀ ਹੱਥ ਤਾਂ ਲਾਇਆ ਕਰ।
ਪੈਰੀ ਹੱਥ ਦਾ ਪੂਰਾ ਸੰਸੀਅਰ ਬਣ ਜਾਣਾ ਹੁਣ ਆਪਾਂ ਨੇ ਵੀ, ਮਤਲਬ ਸਾਡੇ ਵਰਗਾ ਕੋਈ ਸੰਸੀਅਰ ਬੰਦਾ ਕੋਈ ਹੀ ਨਹੀਂ। ਕਿਉਂ ਮਾਮਾ?
ਹੂੰ।
ਪੈਰੀ ਹੱਥ ਲਾਉਣ ਨਾਲ ਤੇਰੀ ਹੱਥ
ਪੈਰੀ ਹੱਥ ਪੈਰੀ ਹੱਥ ਕਦਮ ਤੇ ਲਵੇ ਪੰਦਰਾਂ ਮਿੰਟਾਂ ਬਾਅਦ, ਦਿਨ ਚ ਦੋ ਵਾਰੀ ਆਵਾਂ ਤੇ ਦੋ ਵਾਰੀ ਵੀ ਲਾਇਆ ਕਰ।
ਬਸ ਠੀਕ ਹੈ ਮਾਮਾ, ਅੱਜ ਜਦੋਂ ਵੀ ਮਿਲਿਆ ਕਰੂੰਗਾ। ਮੈਂ ਤਾਂ ਬਾਈ ਮੇਰੇ ਮਾਂ ਬਾਪੂ ਤੋਂ ਸਿੱਖਿਆ ਵੀ।
ਠੀਕ ਹੈ, ਐ ਨਾਲੇ ਸਮਾਰ ਕੇ ਆਲ ਤਾਂ ਉਹ ਚੱਲ ਤੇਰੇ ਲਵੇ ਉਹ ਨਹੀਂ ਹੈਗੀ, ਉਹ ਤਾਂ ਐ ਐ ਐ ਸਮਾਰ ਕੇ।
ਅੱਛਾ, ਐ ਪੈਰੀ ਹੱਥ ਲਾਇਆ ਕਰਾਂ।
ਹਾਂ, ਐ ਦੋਨੇ।
ਠੀਕ ਹੈ, ਮਾਮਾ ਕਹਿੰਦਾ ਵੀ ਪੈਰੀ ਹੱਥ ਲਾਇਆ ਕਰੋ।
ਮਾਂ ਨੇ ਐ ਨਹੀਂ ਰਾਂਦ ਨਹੀਂ ਕੱਟਣੀ, ਬਸ ਐ ਵਧੀਆ ਅੰਦਰੋਂ ਮਨੋਂ ਲਾਏ ਨਹੀਂ।
ਤੁਸੀਂ ਦੱਸੋ। ਬਸ ਠੀਕ ਹੈ, ਮਾਮੇ ਨੇ ਕਹਤਾ ਵੀ ਪੈਰੀ ਹੱਥ ਲਾਣੇ ਨੇ ਭਾਈ। ਲਈ ਮਾਮਾ ਮਾਮਾ ਕਹਿੰਦਾ ਜਦੋਂ ਵੀ ਤੂੰ ਮਿਲਣਾਗਾ ਪੈਰੀ ਹੱਥ ਲਾਣੇ ਨੇ, ਸੋ ਆਪਾਂ ਪੈਰੀ ਹੱਥ ਹੀ ਲਾਇਆ ਕਰਾਂਗੇ।
ਕੱਲ੍ਹ ਵੀ ਮਿਲਣਾ ਮੈਂ ਤੈਨੂੰ।
ਸੋ thank you.